ਜੈ ਸਾਈਆਂ ਦੀ, ਜੈ ਲੱਖਦਾਤਾ ਮਹਾਰਾਜ ਦੀ। ਅੱਜ ਬਹੁਤ ਹੀ ਦਿਨ ਬਹੁਤ ਵਧੀਆ ਹੈਗਾ। ਅੱਜ ਬਾਬਾ ਜੀ ਦੇ ਦਰਬਾਰ ਦੇ ਵਿੱਚ ਲੰਗਰ ਦੀ ਕਾਰ ਸੇਵਾ ਚੱਲ ਰਹੀ ਹੈ। ਅੱਜ ਬਾਬਾ ਜੀ ਦੇ ਦਰਬਾਰ ਦੇ ਵਿੱਚ ਬਹੁਤ ਹੀ ਰੌਣਕਾਂ ਲੱਗੀਆਂ ਨੇ। ਜਿਨ੍ਹਾਂ ਦੀਆਂ ਵੀ ਮਨੋਕਾਮਨਾ ਸਾਰੀਆਂ ਪੂਰਨ ਹੁੰਦੀਆਂ ਹਨ। ਅਸੀਂ ਤੁਹਾਡੇ ਅੱਗੇ ਵੀ ਇਹੀ ਬੇਨਤੀ ਕਰਦੇ ਹਾਂ ਕਿ ਦੁਸਹਿਰਾ ਗਰਾਊਂਡ ਸਰਕਾਰ ਲੱਖ ਦਾਤਾ ਪੀਰ ਮਹਾਰਾਜ ਬਿਰਾਜਮਾਨ ਹੈ। ਇਹਨਾਂ ਦੇ ਅੱਗੇ ਆਓ, ਤੁਸੀਂ ਇਹਨਾਂ ਦੇ ਦਰਸ਼ਨ ਕਰੋ, ਇਹਨਾਂ ਦੇ ਅੱਗੇ ਆਪਣੀ ਮਨੋਕਾਮਨਾ ਰੱਖੋ, ਪੂਰੀਆਂ ਹੋਣੀਆਂ ਹੈਗੀਆਂ। ਤੇ ਬਹੁਤ ਹੀ ਰਹਿਮਤ ਵਾਲੀ ਸਰਕਾਰ ਹੈ, ਬਹੁਤ ਹੀ ਸੱਚੀ ਸਰਕਾਰ ਹੈ। ਇਹ ਸਾਰਿਆਂ ਦੀ ਮੰਗਾਂ ਪੂਰੀਆਂ ਕਰਦੀ ਹੈ। ਜੈਕਾਰਾ ਸਾਈਂ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਲੱਖ ਦਾਤਾ ਮਹਾਰਾਜ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਇਸ਼ਕੇ ਦੀ ਚਾਦਰ ਕਰੀ ਜਾਣ ਲਈ, ਹੋਟਲ ਦੇ ਬੇਲੇ ਚ ਚੂੜੀ ਖਵਾ ਕੇ ਰੋਬ।
ਲੰਗਰ ਲਾਇਆ ਮਹਾਰਾਜ ਦਾ। ਮਹਾਰਾਜ ਨੇ ਆਇਆ ਸੀ ਕਿ ਸੁਪਨੇ ਕਿਹਾ ਸੀ, ਕਹਿੰਦੇ ਕਿ ਭੰਡਾਰਾ ਲਾਣਾ, ਚਾਹ ਪਕੌੜੇ ਦਾ ਲਾਇਓ। ਮੈਂ ਕਿਹਾ ਠੀਕ ਹੈ ਜੀ। ਉਹਨਾਂ ਦਾ ਹੁਕਮ ਹੋਇਆ, ਉਹਨਾਂ ਦੇ ਹੁਕਮ ਦੇ ਨਾਲ ਲਾਤਾ ਜੀ।
ਕਹਿੰਦਾ ਫੇਰ, ਕਹਿੰਦਾ ਮੈਨੂੰ ਇੰਨੀ ਗੱਲ ਕਹਿ ਕੇ।
ਨਾਮ ਰਾਜਨ ਕਤਨਾ ਜੀ, ਮੁਕੇਰੀਆਂ ਤੋਂ ਜੀ। ਬਾਬਾ ਜੀ ਦਾ ਹੁਕਮ ਦੇ ਨਾਲ ਜੀ ਮਾੜਾ ਜਿਹਾ ਭੰਡਾਰਾ ਬਾਬਾ ਜੀ ਨੇ ਕਿਹਾ ਸੀਗਾ ਲਗਾਉਣ ਨੂੰ, ਬਾਬਾ ਜੀ ਦੇ ਨਾਂ ਤੇ ਲਗਾ ਲਿਓ ਜੀ। ਜੈ ਮਾਤਾ ਦੀ।